ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਅੱਜ ਅਸੀਂ ਬਹੁਤ ਹੀ ਮਹਾਨ ਧਰਤੀ ਤੇ ਜਾ ਰਹੇ ਹਾਂ, ਜਿੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਚਰਨ ਪਏ ਨੇ। ਇਹ ਜਗ੍ਹਾ ਹੈ ਢਕੋਲੀ, ਜੋ ਕਿ ਜ਼ੀਰਕਪੁਰ ਦੇ ਵਿੱਚ ਚੰਡੀਗੜ੍ਹ ਦੇ ਬਿਲਕੁਲ ਨੇੜੇ ਸਥਿਤ ਹੈ। ਅਸੀਂ ਗਏ ਸ਼ਾਮ ਨੂੰ, ਕਿਉਂਕਿ ਇੱਥੇ ਮੱਸਿਆ ਦਾ ਦਿਹਾੜਾ ਮਨਾਇਆ ਜਾਂਦਾ ਹੈ ਤੇ ਅਸੀਂ ਲਗਭਗ 9:30 ਵਜੇ ਦੇ ਤਕਰੀਬਨ ਪਹੁੰਚੇ ਸੀ। ਤੇ ਸਭ ਤੋਂ ਪਹਿਲਾਂ ਆਪਾਂ ਹੁਕਮਨਾਮਾ ਸਾਹਿਬ ਪੜ੍ਹਿਆ, ਬਾਬਾ ਜੀ ਦੇ ਹੁਕਮ ਪੜ੍ਹੇ, ਉਸ ਤੋਂ ਬਾਅਦ ਆਪਾਂ ਮੱਥਾ ਟੇਕਿਆ। ਇਸ ਜਗ੍ਹਾ ਦੇ ਇਤਿਹਾਸ ਦੀ ਗੱਲ ਕਰਾਂ ਤਾਂ ਇਹ ਬਹੁਤ ਹੀ ਵਧੀਆ ਤੇ ਬਹੁਤ ਹੀ ਮਹੱਤਵਪੂਰਨ ਇਤਿਹਾਸ ਆ। ਵੈਸੇ ਤਾਂ ਜਿੱਥੇ ਜਾਏ ਵਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ, ਜਿੱਥੇ ਜਿੱਥੇ ਬਾਬਾ ਜੀ ਨੇ ਪੈਰ ਪਾਇਆ ਉਹ ਹਰ ਜਗ੍ਹਾ ਹੀ ਜਿਹੜਾ ਕਹਿ ਲਓ ਕਿ ਪੂਜਣਯੋਗ ਸਥਲ ਨੇ। ਸੋ ਇਹ ਉਹ ਜਗ੍ਹਾ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਅਨੰਦਪੁਰ ਸਾਹਿਬ ਨੂੰ ਜਾਂਦੇ ਹੋਏ ਠਹਿਰੇ ਸੀ। ਪਹਿਲਾਂ ਇੱਥੇ ਠਹਿਰੇ, ਉਸ ਤੋਂ ਬਾਅਦ ਲੋਹਗੜ੍ਹ ਗਏ ਤੇ ਉਸ ਤੋਂ ਬਾਅਦ ਨਾਭਾ ਸਾਹਿਬ ਗਏ ਸੀ। ਸੋ ਇਸ ਤੋਂ ਪਹਿਲਾਂ ਨਾਢਾ ਸਾਹਿਬ ਤੋਂ ਹੁੰਦੇ ਹੋਏ ਉਹਨਾਂ ਨੇ ਰਸਤੇ 'ਚ ਇਸ ਜਗ੍ਹਾ ਤੇ ਜਦੋਂ ਰੁਕੇ ਸੀ ਤਾਂ ਇੱਥੇ ਢਕੋਲੀ ਪਿੰਡ ਦੇ ਚੌਧਰੀ ਨੇ ਗੁਰੂ ਸਾਹਿਬ ਦੇ ਅੱਗੇ, ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਗੁਰੂ ਸਾਹਿਬ ਆਏ ਨੇ ਤਾਂ ਉਹਨਾਂ ਨੇ ਗੁਰੂ ਸਾਹਿਬ ਦਾ ਸਵਾਗਤ ਕੀਤਾ ਤੇ ਗੁਰੂ ਸਾਹਿਬ ਨੂੰ ਅਰਜ਼ੋਈ ਕੀਤੀ ਸੀ ਕਿ ਗੁਰੂ ਸਾਹਿਬ, ਇੱਥੇ ਉਹ ਸੰਗਤਾਂ ਨੂੰ ਪਾਣੀ ਦੀ ਬੜੀ ਦਿੱਕਤ ਹੈ, ਪਾਣੀ ਨਹੀਂ ਮਿਲਦਾ। ਤਾਂ ਗੁਰੂ ਸਾਹਿਬ ਨੇ ਇੱਥੇ ਬਰਛਾ ਮਾਰ ਕੇ ਪਾਣੀ ਜਿਹੜਾ ਸੀ ਉਹ ਕੱਢਿਆ ਸੀ ਤੇ ਇਸ ਲਈ ਇੱਥੇ ਬਾਉਲੀ ਸਾਹਿਬ ਅੱਜ ਵੀ ਸਥਿਤ ਹੈ। ਦੂਰੋਂ ਦੂਰੋਂ ਸੰਗਤਾਂ ਮੱਸਿਆ ਵਾਲੇ ਦਿਨ ਆਉਂਦੀਆਂ ਨੇ ਤੇ ਇਸ਼ਨਾਨ ਕਰਦੀਆਂ ਨੇ, ਜਲ ਛਕਦੀਆਂ ਨੇ। ਗੁਰੂ ਸਾਹਿਬ ਨੇ ਉਹਨਾਂ ਨੂੰ ਕਿਹਾ ਸੀ, ਚੌਧਰੀ ਸਾਹਿਬ ਨੂੰ, ਕਿ ਭਾਈ ਇਹ ਗੁਰੂ ਨਾਨਕ ਦਾ ਦਰ ਹੈ, ਗੁਰੂ ਨਾਨਕ ਦੇ ਦਰ ਤੇ ਕੋਈ ਵੀ ਖਾਲੀ ਨਹੀਂ ਜਾਂਦਾ ਤੇ ਗੁਰੂ ਨਾਨਕ ਦਾ ਦਰ ਬਰਕਤਾਂ ਦਾ ਦਰ ਹੈ। ਤੇ ਤੁਸੀਂ ਤਾਂ ਪਾਣੀ ਦੀ ਗੱਲ ਕਰਦੇ ਹੋ, ਪਾਣੀ ਦੀ ਤਾਂ ਕੋਈ ਗੱਲ ਹੀ ਨਹੀਂ। ਤੇ ਇਸ ਤੋਂ ਬਾਅਦ ਇੱਕ ਹੋਰ ਬੰਦਾ, ਇਸ ਤੋਂ ਬਾਅਦ ਜਿਹੜਾ ਚੌਧਰੀ ਈਸਰਦਾਸ ਸੀ, ਉਸਨੇ ਗੁਰੂ ਸਾਹਿਬ ਨੇ ਜਿੱਥੇ ਬਰਛਾ ਮਾਰ ਕੇ ਪਾਣੀ ਕੱਢਿਆ ਸੀ ਉਸ ਜਗ੍ਹਾ ਨੂੰ ਪੱਕੀ ਕਰਕੇ ਬਾਉਲੀ ਸਾਹਿਬ ਜਿਹੜਾ ਸੀ ਉਹ ਬਣਵਾਇਆ ਸੀ। ਉਸ ਤੋਂ ਬਾਅਦ ਬਾਕੀ ਸੰਗਤਾਂ ਵੀ ਗੁਰੂ ਸਾਹਿਬ ਦੇ ਦਰਸ਼ਨ ਦੇ ਲਈ ਆਈਆਂ, ਜਿਹਦੇ ਵਿੱਚ ਇੱਕ ਤਰਖਾਣ ਕਿਰਪਾ ਰਾਮ ਸੀ, ਉਹ ਆਇਆ ਤੇ ਉਹਦੀ ਪਤਨੀ ਦੇਸਾਂ ਆਈ। ਉਹਨਾਂ ਨੇ ਗੁਰੂ ਸਾਹਿਬ ਅੱਗੇ ਮੱਥਾ ਟੇਕਿਆ ਤੇ ਗੁਰੂ ਸਾਹਿਬ ਨੇ ਪੁੱਛਿਆ ਕਿ ਹਾਂਜੀ, ਤੁਸੀਂ ਕੀ ਚਾਹੁੰਦੇ ਹੋ, ਕੀ ਤੁਹਾਡੇ ਮਨ ਦੀ ਇੱਛਾ? ਤਾਂ ਉਹਨਾਂ ਨੇ ਕਿਹਾ, ਗੁਰੂ ਸਾਹਿਬ, ਅਸੀਂ ਬਸ ਤੁਹਾਡੇ ਦਰਸ਼ਨਾਂ ਲਈ ਆਏ ਹਾਂ। ਕਿਉਂ? ਕਿਉਂਕਿ ਕਈ ਵਾਰ ਬੰਦੇ ਦਾ ਮਨ ਵੀ ਇੰਨਾ ਭਰਿਆ ਹੁੰਦਾ ਤੇ ਸੰਗਤ ਦੇ ਵਿੱਚ ਬੈਠ ਕੇ ਕੋਈ ਗੱਲ ਦੱਸਣ ਨੂੰ ਸੰਕੋਚ ਵੀ ਕਰਦੇ ਆ। ਸੋ ਉਸ ਸਮੇਂ ਜਿਹੜਾ ਕਿਰਪਾ ਰਾਮ ਸੀ, ਉਹਦੀ ਪਤਨੀ ਦੇਸਾਂ ਅੱਖਾਂ ਭਰ ਆਈ ਤੇ ਉਸਨੇ ਕਿਹਾ, ਗੁਰੂ ਸਾਹਿਬ, ਸਾਡੇ ਘਰੇ ਜਿਹੜੀ ਵੀ ਔਲਾਦ ਹੁੰਦੀ ਹੈ ਉਹ 7-8 ਦਿਨਾਂ ਦੇ ਬਾਅਦ ਜਾਂ ਕੁਝ ਸਮੇਂ ਦੇ ਬਾਅਦ, 8 ਮਹੀਨਿਆਂ ਦੇ ਬਾਅਦ ਜਿਹੜੀ ਹੈਗੀ ਆ ਉਹ ਖਤਮ ਹੋ ਜਾਂਦੀ ਆ, ਤਾਂ ਕਿਰਪਾ ਕਰੋ ਪਾਤਸ਼ਾਹ। ਤਾਂ ਪਾਤਸ਼ਾਹ ਨੇ ਕਿਹਾ, ਕਿਰਪਾ ਰਾਮ, ਤੂੰ ਇੱਥੇ ਜਦੋਂ ਵੀ ਆਉਣਾ ਹੈ, ਹਰ ਮੱਸਿਆ ਦੇ ਦਿਹਾੜੇ ਨੂੰ ਇੱਥੇ ਆਉਣਾ ਹੈ, ਇਸ਼ਨਾਨ ਕਰਨਾ ਹੈ, ਬਾਉਲੀ ਸਾਹਿਬ ਤੋਂ ਜੋ ਵੀ ਇੱਥੋਂ ਜਲ ਨਿਕਲੇਗਾ ਤੇ ਛਕਣਾ ਹੈ ਤੇ ਕੇਸ਼ੀ ਇਸ਼ਨਾਨ ਕਰਨਾ ਹੈ ਤੇ ਗੁਰੂ ਸਾਹਿਬ ਬਖਸ਼ਿਸ਼ਾਂ ਕਰਨਗੇ। ਸੋ ਉਸ ਤੋਂ ਬਾਅਦ ਉਹਨਾਂ ਇੰਜ ਹੀ ਕੀਤਾ ਤੇ ਪਾਤਸ਼ਾਹ ਨੇ ਹਰ ਇੱਕ ਮੁਰਾਦ ਪੂਰੀ ਕੀਤੀ, ਉਹਨਾਂ ਦੀ ਔਲਾਦ ਦਾ ਸੁੱਖ ਦਿੱਤਾ। ਸੋ ਇਸ ਕਰਕੇ ਦੂਰੋਂ ਦੂਰੋਂ ਸੰਗਤ ਇਸ ਜਗ੍ਹਾ ਤੇ ਆਉਂਦੀ ਹੈ ਤੇ ਜਿਹੜਾ ਮੱਸਿਆ ਦਾ ਦਿਹਾੜਾ ਇੱਥੇ ਬੜੀ ਸ਼ਰਧਾ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ ਤੇ ਲੋਕ ਬਹੁਤ ਸੇਵਾ ਕਰਦੇ ਆ। ਸੋ ਗੁਰੂ ਦਾ ਦਰ ਹਮੇਸ਼ਾ ਇਸ ਤਰ੍ਹਾਂ ਦਾ ਦਰ ਹੈ ਜਿੱਥੋਂ ਲੋਕ ਬਖਸ਼ਿਸ਼ਾਂ ਲੈ ਕੇ ਜਾਂਦੇ ਆ। ਸੋ ਇਹ ਸੰਖੇਪ ਇਤਿਹਾਸ ਹੈ ਜਿਹਦੀ ਮੈਂ ਥੋੜ੍ਹੀ ਜਿਹੀ ਜਿਹੜੀ ਫੋਟੋ ਹੈ ਉਹ ਲਈ ਸੀ ਤੇ ਮੈਂ ਥੋੜ੍ਹਾ ਜਿਹਾ ਵੀਡੀਓ ਐਡ ਕਰ ਰਹੀ ਹਾਂ। ਅਗਰ ਤੁਸੀਂ ਇਸ ਇਤਿਹਾਸ ਨੂੰ ਡਿਟੇਲ ਦੇ ਵਿੱਚ ਪੜ੍ਹਨਾ ਚਾਹੁੰਦੇ ਆ ਤਾਂ ਪੜ੍ਹ ਸਕਦੇ ਹੋ। ਸੋ ਬਹੁਤ ਹੀ ਵਧੀਆ ਜਗ੍ਹਾ ਹੈ ਤੇ ਸਭ ਤੋਂ ਵਧੀਆ ਚੀਜ਼ ਮੈਨੂੰ ਇੱਥੇ ਇਹ ਲੱਗਦੀ ਆ ਕਿ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਚੈਰੀਟੇਬਲ ਹੌਸਪੀਟਲ ਵੀ ਹੈ, ਜਿੱਥੇ ਬਹੁਤ ਦੂਰੋਂ ਦੂਰੋਂ ਲੋਕ ਆ ਜਿਹੜੇ ਉਹ ਆ ਕੇ ਇਲਾਜ ਕਰਵਾਉਂਦੇ ਆ। ਕੁਝ ਬੇਨਤੀਆਂ, ਕੁਝ ਅਰਜ਼ੋਈਆਂ ਨੇ ਜਿਹੜੀਆਂ ਇੱਥੇ ਬਹੁਤ ਸੋਹਣੇ ਢੰਗ ਦੇ ਨਾਲ ਲਿਖੀਆਂ ਹੋਈਆਂ। ਬਹੁਤ ਵੱਡਾ ਗੁਰਦੁਆਰਾ ਸਾਹਿਬ ਹੈ, ਜਦੋਂ ਮਰਜ਼ੀ ਚਲੇ ਜਾਓ, 24 ਘੰਟੇ ਤੁਹਾਨੂੰ ਇੱਥੇ ਲੰਗਰ ਦੀ ਵਿਵਸਥਾ ਮਿਲੇਗੀ ਤੇ ਦੂਰੋਂ ਦੂਰੋਂ ਲੋਕ ਇੱਥੇ ਆ ਕੇ ਰਹਿੰਦੇ ਨੇ, ਸਰਾਂ ਬਣੀ ਹੋਈ ਹੈ। ਉਸ ਤੋਂ ਬਾਅਦ ਅੱਖਾਂ ਦਾ ਹਸਪਤਾਲ ਬਣਿਆ ਹੋਇਆ, ਐਮਰਜੈਂਸੀ ਦੇ ਵਿੱਚ ਜਿਹੜੇ ਹੈਗੇ ਆ ਉਹ ਚੀਜ਼ਾਂ ਸਾਰੀਆਂ, ਅਲਟਰਾਸਾਊਂਡ ਦੀਆਂ ਸਹੂਲਤਾਂ, ਹੋਰ ਵੀ ਕਾਫੀ ਸਹੂਲਤਾਂ ਨੇ। ਬਹੁਤ ਵੱਡੀ ਕਹਿ ਲਓ ਕਿ ਲੋਕਾਂ ਦੇ ਸੈਰ ਕਰਨ ਦੇ ਲਈ ਜਗ੍ਹਾ ਹੈ, ਲੋਕ ਦੂਰੋਂ ਦੂਰੋਂ ਆਉਂਦੇ ਆ। ਇਹ ਅਲਟਰਾਸਾਊਂਡ ਲੈਬ, ਐਕਸਰੇ ਵਗੈਰਾ, ਆਈਜ਼ ਹੌਸਪੀਟਲ ਹੈਗਾ ਆ, ਡੈਂਟਿਸਟ ਦਾ ਵੀ ਹੈਗਾ ਇੱਥੇ ਹੌਸਪੀਟਲ, ਉਹਦਾ ਵੀ ਬਹੁਤ ਵਧੀਆ ਟਰੀਟਮੈਂਟ ਜਿਹੜਾ ਹੈਗਾ ਬਹੁਤ ਮਤਲਬ ਘੱਟ ਰੇਟ ਦੇ ਵਿੱਚ ਹੁੰਦਾ ਹੈ। ਡਿਸਪੈਂਸਰੀ ਹੈਗੀ ਆ, ਪਾਰਕਿੰਗ ਲਈ ਬਹੁਤ ਅੱਛੀ ਜਗ੍ਹਾ ਹੈ ਤੇ ਬਹੁਤ ਵਧੀਆ ਹੈਗਾ। ਇਸ ਤੋਂ ਇਲਾਵਾ ਬਹੁਤ ਵੱਡਾ ਲੰਗਰ ਹਾਲ ਹੈ, ਗੁਰੂ ਕਾ ਲੰਗਰ, ਜਿੱਥੇ 24 ਘੰਟੇ ਅਤੁੱਟ ਵਰਤਦਾ ਹੈ ਤੇ ਰਹਿਣ ਲਈ ਸਰਾਵਾਂ ਹਨ। ਸੋ ਬਹੁਤ ਹੀ ਵਧੀਆ ਜਗ੍ਹਾ ਹੈ। ਅਸੀਂ ਰਾਤ ਨੂੰ ਗਏ ਸੀ, ਇਸ ਲਈ ਵੀਡੀਓ ਥੋੜ੍ਹੀ ਇਸ ਤਰ੍ਹਾਂ ਦੀ ਹੈ। ਸੋ ਜਦੋਂ ਕਦੇ ਵੀ ਮੌਕਾ ਮਿਲੇ ਤਾਂ ਜ਼ਰੂਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ, ਆਪਣੀਆਂ ਅਰਦਾਸਾਂ ਕਰੋ ਤੇ ਗੁਰੂ ਸਾਹਿਬ ਤੋਂ ਆਪਣੀਆਂ ਝੋਲੀਆਂ ਭਰਵਾਓ। ਸੋ ਇੰਨਾ ਕੁ ਸਾਡਾ ਵਲੌਗ ਸੀਗਾ। ਆਸ਼ਾ ਕਰਦੇ ਹਾਂ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਹੋਊਗੀ। ਬਹੁਤ ਬਹੁਤ ਧੰਨਵਾਦ।